ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਸੇਵਾ ਕੇਂਦਰ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਇਹ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਧਾਰ ਕਾਰਡ ਆ, ਜਿਹੜਾ ਪਲਾਸਟਿਕ ਦਾ ਆਧਾਰ ਕਾਰਡ ਆ, ਉਸ ਨੂੰ ਅਸੀਂ ਕਿਸ ਤਰ੍ਹਾਂ ਘਰ ਬੈਠੇ ਮੰਗਵਾ ਸਕਦੇ ਹੈਗੇ। ਦੋਸਤੋ, ਇਹ ਸਕਰੀਨ ਤੇ ਤੁਸੀਂ ਦੇਖ ਸਕਦੇ ਹੋਗੇ, ਜਿਹੜਾ ਪਲਾਸਟਿਕ ਦਾ ਆਧਾਰ ਕਾਰਡ ਆ ਦੋਸਤੋ, ਸਾਡੇ ਪਰਸ ਵਗੈਰਾ ਦੇ ਵਿੱਚ, ਠੀਕ ਹੈ, ਆਸਾਨੀ ਦੇ ਨਾਲ ਪੈ ਜਾਂਦਾ ਹੈਗਾ। ਵਧੀਆ, ਇੱਕ ਵਧੀਆ ਸ਼ੇਪ ਦਾ ਜਿਹੜਾ ਇਹ ਪਲਾਸਟਿਕ ਦਾ ਆਧਾਰ ਕਾਰਡ ਹੁੰਦਾ ਗਾ, ਠੀਕ ਹੈ ਜੀ। ਆਪਾਂ ਇਹਨੂੰ ਘਰ ਬੈਠੇ ਹੀ ਅਪਲਾਈ ਕਰ ਸਕਦੇ ਹੈਗੇ ਅਤੇ ਇਹਦੇ ਲਈ ਤੁਸੀਂ ਸਾਡਾ ਵਟਸਐਪ ਨੰਬਰ ਦਿੱਤਾ ਹੋਇਆ, ਉਹਦੇ 'ਤੇ ਕੰਟੈਕਟ ਕਰ ਸਕਦੇ ਹੋ ਅਤੇ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਜਾਂ ਦੋਸਤੋ, ਤੁਹਾਡਾ ਗੁੰਮਿਆ ਹੋਇਆ ਹੈਗਾ ਆਧਾਰ ਕਾਰਡ, ਠੀਕ ਹੈ ਜੀ, ਅਤੇ ਕਿਸੇ ਕਾਰਨ ਨਹੀਂ ਮਿਲ ਰਿਹਾ ਜਾਂ ਉਹਦੇ ਨਾਲ ਮੋਬਾਇਲ ਨੰਬਰ ਲਿੰਕ ਨਹੀਂ ਹੈਗਾ, ਠੀਕ ਹੈ ਜੀ, ਫਿਰ ਵੀ ਤੁਸੀਂ ਘਰ ਬੈਠੇ ਸਾਡੇ ਤੋਂ ਜਿਹੜਾ ਇਹ ਪੀ ਵੀ ਸੀ ਕਾਰਡ ਹੈਗਾ, ਪਲਾਸਟਿਕ ਦਾ ਆਧਾਰ ਕਾਰਡ ਆ, ਘਰ ਬੈਠੇ ਮੰਗਵਾ ਸਕਦੇ ਹੋਗੇ। ਅਤੇ ਸਾਡਾ ਨੰਬਰ ਦਿੱਤਾ ਹੋਇਆ ਦੋਸਤੋ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਦੋਸਤੋ। ਧੰਨਵਾਦ।